ਬਚਾ ਲਈ ਸੀ। ਅਸੀਂ ਇਨਾਮ ਬਣਵਾਇਆ ਖੱਬੀ ਖਾਨਾਂ ਨੂੰ, ਅਸੀਂ ਇਨਾਮ ਬਣਵਾਇਆ ਖੱਬੀ ਖਾਨਾਂ ਨੂੰ। ਬੇਸ਼ੱਕ ਕੌਮ ਖਾਲਸੇ ਦੀ ਜੋਧੀ ਆ, ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ, ਉਹ ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ। ਉਹ ਜਿਹੜੀ ਦਿੱਲੀ ਉੱਤੇ ਤੈਨੂੰ ਇੰਨਾ ਮਾਣ ਆ, ਉਹ ਅਸੀਂ ਜਿੱਤ ਕੇ ਤੇ ਘਰ ਛੱਡੀ ਦਾਣਿਆ। ਉਹ ਜਿਹੜੀ ਦਿੱਲੀ ਤੇ ਤੈਨੂੰ ਇੰਨਾ ਮਾਣ ਆ, ਅਸੀਂ ਜਿੱਤ ਕੇ ਤੇ ਘਰ ਛੱਡੀ ਦਾਣਿਆ। ਉਹ ਮਾਰਾਂ ਸ਼ੇਰਾਂ ਦੀਆਂ ਗਿੱਦੜਾਂ ਨੇ ਖਾਧੀਆਂ, ਉਹ ਤੈਨੂੰ ਦੱਸ ਕਿਹੜੀ ਗੱਲ ਦਾ ਗੁਮਾਨ ਆ। ਉਹ ਤੇਰੀ ਦਿੱਲੀ ਨੂੰ ਬਿੱਲੀ ਦਾ ਭੁੱਲ ਜਾਣਿਆ, ਉਹ ਤੇਰੀ ਦਿੱਲੀ ਨੂੰ ਬਿੱਲੀ ਦਾ ਭੁੱਲ ਜਾਣਿਆ। ਉੱਨੀ ਵਾਰ ਸਾਡੇ ਖਾਲਸੇ ਨੇ ਸੋਧੀ ਆ, ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ, ਉਹ ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ। ਉਹ ਅਸੀਂ ਭੁੱਖਾ ਪੇਟ ਦੇਸ ਦਾ ਰਜਾਇਆ ਏ, ਉਹ ਜਿੱਥੇ ਲੋੜ ਪਈ ਲੰਗਰ ਵੀ ਲਾਇਆ ਏ। ਉਹ ਅਸੀਂ ਭੁੱਖਾ ਪੇਟ ਦੇਸ ਦਾ ਰਜਾਇਆ ਏ, ਉਹ ਜਿੱਥੇ ਲੋੜ ਪਈ ਲੰਗਰ ਵੀ ਲਾਇਆ ਏ। ਉਹ ਹਿੱਕਾਂ ਡਾਹ ਕੇ ਅਸੀਂ ਬਾਰਡਰਾਂ ਤੇ ਖੜ ਗਏ, ਉਹ ਜਾਨਾਂ ਵਾਰ ਕੇ ਤੇ ਦੇਸ਼ ਨੂੰ ਬਚਾਇਆ ਏ। ਹੋ ਮਰੇ ਦੇਸ਼ ਲਈ ਤੇ ਦੇਸ਼ ਦੇ ਭਗਤ ਹਾਂ, ਹੋ ਮਰੇ ਦੇਸ਼ ਲਈ ਤੇ ਦੇਸ਼ ਦੇ ਭਗਤ ਹਾਂ। ਹੱਕ ਮੰਗੀਏ ਤੇ ਦੇਸ਼ ਦੇ ਵਿਰੋਧੀ ਆ, ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ, ਉਹ ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ। ਉਹ ਤੂੰ ਮੋਦੀਆ ਕਰਾਏ ਜਿਹੜੇ ਦੰਗੇ ਆ, ਉਹ ਤੇਰੀ ਜੁੰਡਲੀ ਦੇ ਚਿਹਰੇ ਹੋਏ ਨੰਗੇ ਆ। ਉਹ ਤੂੰ ਮੋਦੀਆ ਕਰਾਏ ਜਿਹੜੇ ਦੰਗੇ ਆ, ਉਹ ਤੇਰੀ ਜੁੰਡਲੀ ਦੇ ਚਿਹਰੇ ਹੋਏ ਨੰਗੇ ਆ। ਉਹ ਪੱਤੇ ਫਿਰਕਾ ਪ੍ਰਸਤੀ ਦੇ ਖੇਡਦਾ, ਤੇਰਾ ਮੋਦੀਆ ਇਰਾਦੇ ਬੜੇ ਗੰਦੇ ਆ। ਉਹ ਤੇਰੇ ਝੂਠ ਦੇ ਪਲੰਦੇ ਪ੍ਰਚਾਰ ਦਾ, ਉਹ ਤੇਰੇ ਝੂਠ ਦੇ ਪਲੰਦੇ ਪ੍ਰਚਾਰ ਦਾ, ਤੇਰਾ ਪਾਲਤੂ ਜੋ ਮੀਡੀਆ ਏ ਗੋਦੀ ਆ, ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ, ਉਹ ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ। ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ। ਉਹ ਤੂੰ ਤਾਨਾਸ਼ਾਹੀ ਦੇਸ਼ ਨੂੰ ਬਣਾਇਆ ਏ, ਉਹ ਦੇਸ਼ ਸਾਰਾ ਕਾਰਪੋਰੇਟਾਂ ਨੂੰ ਲੁਟਾਇਆ।
ਆਇਆ ਏ, ਉਹ ਤੂੰ ਤਾਨਾਸ਼ਾਹੀ ਦੇਸ਼ ਨੂੰ ਬਣਾਇਆ ਏ, ਉਹ ਦੇਸ਼ ਸਾਰਾ ਕਾਰਪੋਰੇਟਾਂ ਨੂੰ ਲੁਟਾਇਆ ਏ। ਹੱਕ ਮੰਗਦੇ ਕਿਸਾਨਾਂ ਮਜ਼ਦੂਰਾਂ ਦੇ, ਉਹ ਬੜਾ ਪਾਪੀਆ ਤੂੰ ਜ਼ੁਲਮ ਕਮਾਇਆ ਏ। ਹੋ ਤੇਰੀ ਅੰਤ ਹਕੂਮਤ ਦਾ ਹੋਊਗਾ, ਹੋ ਤੇਰੀ ਅੰਤ ਹਕੂਮਤ ਦਾ ਹੋਊਗਾ, ਜਿਹੜੀ ਲੋਕਾਂ ਉੱਤੇ ਜ਼ੁਲਮ ਕਮਾਉਂਦੀ ਆ। ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ, ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ। ਉਹ ਤੁਹਾਡੀ ਜਿੰਨਾਂ ਨੇ ਬਚਾਈ ਧੋਤੀ ਬੋਦੀ ਆ, ਉਹ ਪੰਗੇ ਉਹਨਾਂ ਨਾਲ ਲੈਣਾ ਹੈ ਤੂੰ ਮੋਦੀਆ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੇ। ਆਪ ਜੀ ਨੂੰ ਪਤਾ ਹੈ ਕਿ ਮੋਦੀ ਸਰਕਾਰ ਜਿਹੜੀ ਆ, ਉਹ ਲਗਾਤਾਰ ਆਰਐਸਐਸ ਦੀਆਂ ਜਿਹੜੀਆਂ ਪਾਲਿਸੀਆਂ ਨੇ, ਉਹਨੂੰ ਸਾਡੇ ਉੱਤੇ ਥੋਪਣਾ ਚਾਹੁੰਦੀ ਆ। ਸਾਡਾ ਜਿਹੜਾ ਅਲੱਗ-ਅਲੱਗ ਧਰਮਾਂ ਦਾ, ਅਲੱਗ-ਅਲੱਗ ਸੱਭਿਆਚਾਰ ਦਾ ਕਲਚਰ ਆ, ਉਹਨੂੰ ਖਤਮ ਕਰਕੇ ਇੱਕ ਦੇਸ਼ ਆ ਤੇ ਇੱਕ ਧਰਮ ਵੱਲ ਚੱਲ ਰਹੀ ਆ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।